ਕੀ ਤੁਸੀਂ ਜਾਣਦੇ ਹੋ ਕਿ ਗੋਨ ਵਿਦ ਦ ਵਿੰਡ ਨੂੰ ਅਕਸਰ ਬਾਈਬਲ ਤੋਂ ਬਾਅਦ ਦੁਨੀਆ ਦਾ ਸਭ ਤੋਂ ਵੱਧ ਵਿਕਣ ਵਾਲਾ ਨਾਵਲ ਕਿਹਾ ਜਾਂਦਾ ਹੈ? ਇੱਕ ਔਰਤ ਜਿਸ ਨੇ ਆਪਣੀ ਜ਼ਿੰਦਗੀ ਵਿੱਚ ਸਿਰਫ ਇੱਕ ਹੀ ਕਿਤਾਬ ਲਿਖੀ ਅਤੇ ਉਹ ਵੀ ਗੁਪਤ ਰੂਪ ਵਿੱਚ, ਉਸਨੇ ਦੁਨੀਆ ਦੀ ਸਭ ਤੋਂ ਮਸ਼ਹੂਰ ਕਹਾਣੀਆਂ ਵਿੱਚੋਂ ਇੱਕ ਕਿਵੇਂ ਰਚ ਦਿੱਤੀ? ਇੱਕ ਅਜਿਹੀ ਨਾਇਕਾ ਜੋ ਸੁੰਦਰ, ਪਰ ਸੁਆਰਥੀ, ਜ਼ਿੱਦੀ ਅਤੇ ਚਾਲਬਾਜ਼ ਸੀ, ਫਿਰ ਵੀ ਦੁਨੀਆ ਭਰ ਦੇ ਪਾਠਕ ਅਤੇ ਦਰਸ਼ਕ ਉਸ ਦੇ ਦੀਵਾਨੇ ਕਿਉਂ ਹੋ ਗਏ? ਹਜ਼ਾਰਾਂ ਅਮਰੀਕੀ ਅਭਿਨੇਤਰੀਆਂ ਦੇ ਆਡੀਸ਼ਨ ਤੋਂ ਬਾਅਦ ਇੱਕ ਅਜਿਹੀ ਅੰਗਰੇਜ਼ੀ ਅਭਿਨੇਤਰੀ ਨੂੰ ਅਮਰੀਕਾ ਦੀ ਸਭ ਤੋਂ ਮਸ਼ਹੂਰ ਭੂਮਿਕਾ ਲਈ ਆਖਰੀ ਪਲ ਤੇ ਕਿਵੇਂ ਅਤੇ ਕਿਉਂ ਚੁਣਿਆ ਗਿਆ? ਦੁਨੀਆ ਦੀ ਸਭ ਤੋਂ ਮਸ਼ਹੂਰ ਅਤੇ ਪਿਆਰੀ ਫਿਲਮਾਂ ਵਿੱਚੋਂ ਇੱਕ ਅੱਜ ਇੰਨੀ ਵਿਵਾਦਗ੍ਰਸਤ ਕਿਉਂ ਹੈ ਅਤੇ ਸਾਨੂੰ ਇਸ ਨੂੰ ਅੱਜ ਦੇ ਦ੍ਰਿਸ਼ਟੀਕੋਣ ਤੋਂ ਕਿਵੇਂ ਦੇਖਣਾ ਚਾਹੀਦਾ ਹੈ? ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਮੈਂ ਵੀਰਪਾਲ ਕੌਰ। ਜਦੋਂ ਅਸੀਂ ਮਹਾਨ ਪ੍ਰੇਮ ਕਹਾਣੀਆਂ ਜਾਂ ਸਦਾਬਹਾਰ ਕਲਾਸਿਕ ਫਿਲਮਾਂ ਦੀ ਗੱਲ ਕਰਦੇ ਹਾਂ ਤਾਂ ਕੁਝ ਨਾਮ ਸਾਡੇ ਦਿਮਾਗ ਵਿੱਚ ਤੁਰੰਤ ਆਉਂਦੇ ਹਨ, ਪਰ ਅੱਜ ਅਸੀਂ ਇੱਕ ਅਜਿਹੀ ਕਹਾਣੀ ਬਾਰੇ ਗੱਲ ਕਰਾਂਗੇ ਜੋ ਸਾਹਿਤ ਅਤੇ ਸਿਨੇਮਾ ਦੋਵਾਂ ਦੇ ਇਤਿਹਾਸ ਵਿੱਚ ਇੱਕ ਪਹਾੜ ਵਾਂਗ ਖੜ੍ਹੀ ਹੈ। ਇੱਕ ਕਹਾਣੀ ਜਿਸ ਨੇ ਦੁਨੀਆ ਭਰ ਦੇ ਲੱਖਾਂ ਕਰੋੜਾਂ ਲੋਕਾਂ ਦੇ ਦਿਲਾਂ ਨੂੰ ਛੂਹਿਆ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਗੋਨ ਵਿਦ ਦ ਵਿੰਡ ਦੀ। ਕੀ ਤੁਸੀਂ ਜਾਣਦੇ ਹੋ ਕਿ ਗੋਨ ਵਿਦ ਦ ਵਿੰਡ ਨੂੰ ਅਕਸਰ ਬਾਈਬਲ ਤੋਂ ਬਾਅਦ ਦੁਨੀਆ ਦਾ ਸਭ ਤੋਂ ਵੱਧ ਵਿਕਣ ਵਾਲਾ ਨਾਵਲ ਕਿਹਾ ਜਾਂਦਾ ਹੈ? ਭਾਵੇਂ ਇਹ ਦਾਅਵਾ ਵਿਵਾਦਪੂਰਨ ਹੈ, ਪਰ ਇਹ ਸੱਚ ਹੈ ਕਿ ਇਹ ਹੁਣ ਤੱਕ ਦੇ ਸਭ ਤੋਂ ਪ੍ਰਸਿੱਧ ਅਤੇ ਪ੍ਰਭਾਵਸ਼ਾਲੀ ਨਾਵਲਾਂ ਵਿੱਚੋਂ ਇੱਕ ਹੈ। ਇਹ ਕਹਾਣੀ ਹੈ ਇੱਕ ਜ਼ਿੱਦੀ, ਸੁਆਰਥੀ ਪਰ ਬੇਹੱਦ ਹਿੰਮਤੀ ਔਰਤ ਸਕਾਰਲੈੱਟ ਓਹਾਰਾ ਦੀ, ਇੱਕ ਮਨਮੋਹਕ ਪਰ ਲਾਪਰਵਾਹ ਆਦਮੀ ਰੈੱਟ ਬਟਲਰ ਦੀ ਅਤੇ ਉਹਨਾਂ ਦੀ ਪ੍ਰੇਮ ਕਹਾਣੀ ਦੀ ਜੋ ਅਮਰੀਕੀ ਘਰੇਲੂ ਯੁੱਧ ਦੀ ਅੱਗ ਵਿੱਚੋਂ ਲੰਘਦੀ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਸ ਮਹਾਂਕਾਵਿ ਦੇ ਹਰ ਪਹਿਲੂ ਦੀ ਪੜਚੋਲ ਕਰਾਂਗੇ, ਇਸ ਦੀ ਲੇਖਿਕਾ ਦੀ ਕਹਾਣੀ ਤੋਂ ਲੈ ਕੇ ਇਸ ਦੇ ਪਾਤਰਾਂ ਦੀ ਡੂੰਘਾਈ ਤੱਕ, ਇਸ ਤੇ ਬਣੀ ਇਤਿਹਾਸਕ ਫਿਲਮ ਦੇ ਨਿਰਮਾਣ ਤੱਕ ਅਤੇ ਅੰਤ ਵਿੱਚ ਅਸੀਂ ਇਹ ਵੀ ਜਾਣਾਂਗੇ ਕਿ ਇਹ ਆਲ ਟਾਈਮ ਕਲਾਸਿਕ ਅੱਜ ਇੰਨਾ ਵਿਵਾਦਗ੍ਰਸਤ ਕਿਉਂ ਹੈ। ਗੋਨ ਵਿਦ ਦ ਵਿੰਡ ਦੀ ਕਹਾਣੀ ਨੂੰ ਸਮਝਣ ਲਈ ਸਾਨੂੰ ਪਹਿਲਾਂ ਇਸ ਦੀ ਸਿਰਜਕ ਮਾਰਗਰੇਟ ਮਿਸ਼ੇਲ ਨੂੰ ਸਮਝਣਾ ਪਵੇਗਾ। ਮਾਰਗਰੇਟ ਕੋਈ ਪੇਸ਼ੇਵਰ ਨਾਵਲਕਾਰ ਨਹੀਂ ਸੀ। ਉਹ ਅਮਰੀਕਾ ਦੇ ਜਾਰਜੀਆ ਰਾਜ ਦੇ ਐਟਲਾਂਟਾ ਸ਼ਹਿਰ ਦੀ ਰਹਿਣ ਵਾਲੀ ਇੱਕ ਪੱਤਰਕਾਰ ਸੀ। ਉਸ ਦਾ ਬਚਪਨ ਅਤੇ ਜਵਾਨੀ ਘਰੇਲੂ ਯੁੱਧ ਦੀਆਂ ਕਹਾਣੀਆਂ ਸੁਣਦਿਆਂ ਬੀਤੀ ਸੀ। ਉਸ ਦੇ ਪਰਿਵਾਰ ਦੇ ਕਈ ਮੈਂਬਰਾਂ ਅਤੇ ਗੁਆਂਢੀਆਂ ਨੇ ਉਸ ਜੰਗ ਵਿੱਚ ਹਿੱਸਾ ਲਿਆ ਸੀ ਅਤੇ ਉਹ ਉਹਨਾਂ ਦੇ ਤਜਰਬਿਆਂ, ਉਹਨਾਂ ਦੀਆਂ ਜਿੱਤਾਂ, ਹਾਰਾਂ ਅਤੇ ਬਰਬਾਦੀ ਦੀਆਂ ਕਹਾਣੀਆਂ ਸੁਣ ਕੇ ਵੱਡੀ ਹੋਈ ਸੀ। ਇਹ ਕਹਾਣੀਆਂ ਉਸ ਦੀ ਕਲਪਨਾ ਦਾ ਆਧਾਰ ਬਣੀਆਂ। 1926 ਵਿੱਚ ਇੱਕ ਕਾਰ ਹਾਦਸੇ ਵਿੱਚ ਗਿੱਟੇ ਤੇ ਸੱਟ ਲੱਗਣ ਕਾਰਨ ਮਾਰਗਰੇਟ ਨੂੰ ਆਪਣੀ ਪੱਤਰਕਾਰੀ ਦੀ ਨੌਕਰੀ ਵਿੱਚੇ ਛੱਡਣੀ ਪਈ ਅਤੇ ਇਸੇ ਕਾਰਨ ਉਹ ਘਰ ਤੱਕ ਹੀ ਸੀਮਿਤ ਹੋ ਗਈ। ਬੋਰੀਅਤ ਤੋਂ ਬਚਣ ਲਈ ਉਸਨੇ ਲਾਇਬ੍ਰੇਰੀ ਤੋਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ। ਇੱਕ ਦਿਨ ਉਸ ਦੇ ਪਤੀ ਨੇ ਮਜ਼ਾਕ ਵਿੱਚ ਹੀ ਕਿਹਾ ਕਿ ਜੇਕਰ ਉਹ ਸਾਰੀਆਂ ਕਿਤਾਬਾਂ ਪੜ੍ਹ ਚੁੱਕੀ ਹੈ ਤਾਂ ਉਸ ਨੂੰ ਆਪਣੀ ਖੁਦ ਦੀ ਇੱਕ ਕਿਤਾਬ ਲਿਖਣੀ ਚਾਹੀਦੀ ਹੈ ਅਤੇ ਇੱਥੋਂ ਹੀ ਗੋਨ ਵਿਦ ਦ ਵਿੰਡ ਦਾ ਸਫ਼ਰ ਸ਼ੁਰੂ ਹੋਇਆ। ਇੱਕ ਔਰਤ ਜਿਸ ਨੇ ਆਪਣੀ ਜ਼ਿੰਦਗੀ ਵਿੱਚ ਸਿਰਫ ਇੱਕ ਹੀ ਕਿਤਾਬ ਲਿਖੀ ਅਤੇ ਉਹ ਵੀ ਗੁਪਤ ਰੂਪ ਵਿੱਚ, ਉਸਨੇ ਦੁਨੀਆ ਦੀ ਸਭ ਤੋਂ ਮਸ਼ਹੂਰ ਕਹਾਣੀਆਂ ਵਿੱਚੋਂ ਇੱਕ ਕਿਵੇਂ ਰਚ ਦਿੱਤੀ? ਮਾਰਗਰੇਟ ਨੇ ਅਗਲੇ 10 ਸਾਲਾਂ ਤੱਕ ਗੁਪਤ ਰੂਪ ਵਿੱਚ ਇਸ ਨਾਵਲ ਤੇ ਕੰਮ ਕੀਤਾ।
ਉਸ ਨੇ ਹਜ਼ਾਰਾਂ ਪੰਨੇ ਲਿਖੇ, ਪਰ ਉਸ ਦਾ ਇਸ ਨੂੰ ਪ੍ਰਕਾਸ਼ਿਤ ਕਰਵਾਉਣ ਦਾ ਕੋਈ ਇਰਾਦਾ ਨਹੀਂ ਸੀ। ਉਹ ਇਸ ਨੂੰ ਸਿਰਫ਼ ਆਪਣੇ ਲਈ ਲਿਖ ਰਹੀ ਸੀ। ਉਸ ਨੇ ਕਹਾਣੀ ਦੇ ਅਧਿਆਇ ਵੱਖ-ਵੱਖ ਲਿਫ਼ਾਫ਼ਿਆਂ ਵਿੱਚ ਰੱਖੇ ਹੋਏ ਸਨ ਅਤੇ ਘਰ ਵਿੱਚ ਕੋਈ ਵੀ ਉਹਨਾਂ ਨੂੰ ਛੂਹ ਨਹੀਂ ਸਕਦਾ ਸੀ। 1935 ਵਿੱਚ ਮੈਕਮਿਲਨ ਪਬਲਿਸ਼ਰਜ਼ ਦਾ ਇੱਕ ਸੰਪਾਦਕ ਹੈਰੋਲਡ ਲੈਥਮ ਨਵੇਂ ਲੇਖਕਾਂ ਦੀ ਤਲਾਸ਼ ਵਿੱਚ ਐਟਲਾਂਟਾ ਆਇਆ। ਮਾਰਗਰੇਟ ਦੇ ਦੋਸਤਾਂ ਨੇ ਉਸ ਨੂੰ ਆਪਣਾ ਖਰੜਾ ਦਿਖਾਉਣ ਲਈ ਮਨਾ ਲਿਆ। ਆਖਰੀ ਪਲ 'ਤੇ ਮਾਰਗਰੇਟ ਇੱਕ ਵੱਡੇ ਬੇਤਰਤੀਬੇ ਖਰੜੇ ਦੇ ਢੇਰ ਨਾਲ ਹੋਟਲ ਪਹੁੰਚੀ ਅਤੇ ਉਸ ਨੂੰ ਲੈਥਮ ਨੂੰ ਸੌਂਪ ਦਿੱਤਾ, ਇਹ ਕਹਿੰਦੇ ਹੋਏ, "ਇਸ ਨੂੰ ਲੈ ਜਾਓ, ਇਸ ਤੋਂ ਪਹਿਲਾਂ ਕਿ ਮੈਂ ਆਪਣਾ ਮਨ ਬਦਲ ਲਵਾਂ।" ਲੈਥਮ ਨੇ ਜਦੋਂ ਉਸ ਰਾਤ ਖਰੜੇ ਨੂੰ ਪੜ੍ਹਨਾ ਸ਼ੁਰੂ ਕੀਤਾ ਤਾਂ ਉਹ ਇਸ ਵਿੱਚ ਇੰਨਾ ਖੋ ਗਿਆ ਕਿ ਉਸਨੇ ਮਾਰਗਰੇਟ ਨੂੰ ਤੁਰੰਤ ਇੱਕ ਤਾਰ ਭੇਜ ਕੇ ਕਿਹਾ ਕਿ ਉਹ ਇਸ ਨੂੰ ਛਾਪਣਾ ਚਾਹੁੰਦਾ ਹੈ। 1936 ਵਿੱਚ ਜਦੋਂ ਇਹ ਕਿਤਾਬ ਛਪੀ ਤਾਂ ਇਹ ਇੱਕ ਤੂਫਾਨ ਵਾਂਗ ਆਈ। ਇਹ ਰਾਤੋਂ-ਰਾਤ ਇੱਕ ਸਨਸਨੀ ਬਣ ਗਈ। ਲੋਕ ਇਸ ਨੂੰ ਖਰੀਦਣ ਲਈ ਲਾਈਨਾਂ ਵਿੱਚ ਲੱਗੇ ਹੋਏ ਸਨ। ਇਸ ਦੀ ਪ੍ਰਸਿੱਧੀ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਇਸ ਨੇ ਅਗਲੇ ਹੀ ਸਾਲ 1937 ਵਿੱਚ ਸਾਹਿਤ ਦਾ ਸਭ ਤੋਂ ਵਕਾਰੀ ਪੁਰਸਕਾਰ ਪੁਲਿਟਜ਼ਰ ਪੁਰਸਕਾਰ ਜਿੱਤ ਲਿਆ। ਇੱਕ ਪਹਿਲੀ ਵਾਰ ਦੀ ਲੇਖਿਕਾ ਲਈ ਇਹ ਇੱਕ ਅਦੁੱਤੀ ਪ੍ਰਾਪਤੀ ਸੀ। ਗੋਨ ਵਿਦ ਦ ਵਿੰਡ ਦੀ ਸਫਲਤਾ ਦਾ ਰਾਜ਼ ਕੀ ਸੀ? ਇਸ ਦਾ ਰਾਜ਼ ਸੀ ਇਸ ਦੀ ਨਾਇਕਾ ਸਕਾਰਲੈੱਟ ਓਹਾਰਾ, ਇੱਕ ਅਜਿਹੀ ਨਾਇਕਾ ਜੋ ਸੁੰਦਰ ਪਰ ਸੁਆਰਥੀ, ਜ਼ਿੱਦੀ ਅਤੇ ਚਾਲਬਾਜ਼ ਸੀ। ਫਿਰ ਵੀ ਦੁਨੀਆ ਭਰ ਦੇ ਪਾਠਕ ਅਤੇ ਦਰਸ਼ਕ ਉਸ ਦੇ ਦੀਵਾਨੇ ਕਿਉਂ ਹੋ ਗਏ? ਕਿਉਂਕਿ ਸਕਾਰਲੈੱਟ ਇੱਕ ਆਮ, ਮਿੱਠੀ ਅਤੇ ਭੋਲੀ-ਭਾਲੀ ਨਾਇਕਾ ਨਹੀਂ ਸੀ। ਉਹ ਇੱਕ ਬਹੁਤ ਹੀ ਗੁੰਝਲਦਾਰ ਕਿਰਦਾਰ ਸੀ। ਕਹਾਣੀ ਦੀ ਸ਼ੁਰੂਆਤ ਵਿੱਚ ਉਹ ਇੱਕ ਅਮੀਰ ਬਾਗਾਨ ਦੇ ਮਾਲਕ ਦੀ ਵਿਗੜੀ ਹੋਈ ਧੀ ਹੈ, ਜਿਸ ਨੂੰ ਸਿਰਫ਼ ਪਾਰਟੀਆਂ, ਸੁੰਦਰ ਕੱਪੜਿਆਂ ਅਤੇ ਮਰਦਾਂ ਦੇ ਧਿਆਨ ਦੀ ਪਰਵਾਹ ਹੈ। ਉਹ ਐਸ਼ਲੀ ਵਿਲਕਸ ਨਾਂ ਦੇ ਇੱਕ ਆਦਮੀ ਨੂੰ ਪਿਆਰ ਕਰਦੀ ਹੈ, ਪਰ ਉਹ ਉਸ ਦੀ ਚਚੇਰੀ ਭੈਣ ਮੇਲਾਨੀ ਹੈਮਿਲਟਨ ਨਾਲ ਵਿਆਹ ਕਰ ਲੈਂਦਾ ਹੈ। ਗੁੱਸੇ ਅਤੇ ਈਰਖਾ ਵਿੱਚ ਸਕਾਰਲੈੱਟ ਮੇਲਾਨੀ ਦੇ ਭਰਾ ਚਾਰਲਸ ਨਾਲ ਵਿਆਹ ਕਰ ਲੈਂਦੀ ਹੈ, ਪਰ ਫਿਰ ਅਮਰੀਕੀ ਘਰੇਲੂ ਯੁੱਧ ਸ਼ੁਰੂ ਹੋ ਜਾਂਦਾ ਹੈ ਅਤੇ ਸਕਾਰਲੈੱਟ ਦੀ ਦੁਨੀਆ ਹਮੇਸ਼ਾ ਲਈ ਬਦਲ ਜਾਂਦੀ ਹੈ। ਇਹ ਯੁੱਧ ਉਸ ਤੋਂ ਉਸ ਦਾ ਸਭ ਕੁਝ ਖੋਹ ਲੈਂਦਾ ਹੈ, ਉਸ ਦਾ ਘਰ, ਉਸ ਦਾ ਪੈਸਾ ਅਤੇ ਉਸ ਦੀ ਪੁਰਾਣੀ ਜੀਵਨ ਸ਼ੈਲੀ। ਪਰ ਇਸ ਬਰਬਾਦੀ ਦੇ ਵਿਚਕਾਰ ਹੀ ਸਕਾਰਲੈੱਟ ਦਾ ਅਸਲ ਕਿਰਦਾਰ ਉੱਭਰਦਾ ਹੈ। ਉਹ ਇੱਕ ਸਰਵਾਈਵਰ ਹੈ। ਉਹ ਭੁੱਖ, ਗਰੀਬੀ ਅਤੇ ਹਾਰ ਦਾ ਸਾਹਮਣਾ ਕਰਦੀ ਹੈ, ਪਰ ਉਹ ਟੁੱਟਦੀ ਨਹੀਂ। ਉਹ ਆਪਣੇ ਪਰਿਵਾਰ ਨੂੰ ਬਚਾਉਣ ਲਈ ਕੁਝ ਵੀ ਕਰਨ ਲਈ ਤਿਆਰ ਹੈ, ਝੂਠ ਬੋਲਣਾ, ਚੋਰੀ ਕਰਨਾ ਜਾਂ ਅਜਿਹੇ ਆਦਮੀਆਂ ਨਾਲ ਵਿਆਹ ਕਰਨਾ ਜਿਨ੍ਹਾਂ ਨੂੰ ਉਹ ਪਿਆਰ ਨਹੀਂ ਕਰਦੀ। ਉਸ ਦਾ ਮਸ਼ਹੂਰ ਸੰਵਾਦ, "ਰੱਬ ਮੇਰਾ ਗਵਾਹ ਹੈ, ਮੈਂ ਦੁਬਾਰਾ ਕਦੇ ਭੁੱਖੀ ਨਹੀਂ ਰਹਾਂਗੀ," ਉਸ ਦੀ ਅਦੁੱਤੀ ਇੱਛਾ ਸ਼ਕਤੀ ਦਾ ਪ੍ਰਤੀਕ ਬਣ ਗਿਆ। ਪਾਠਕਾਂ ਨੇ ਉਸ ਦੀਆਂ ਖਾਮੀਆਂ ਦੇ ਬਾਵਜੂਦ ਉਸ ਨੂੰ ਪਿਆਰ ਕੀਤਾ, ਕਿਉਂਕਿ ਉਹਨਾਂ ਨੇ ਉਸ ਵਿੱਚ ਮੁਸ਼ਕਲ ਸਮਿਆਂ ਵਿੱਚ ਜਿਉਂਦੇ ਰਹਿਣ ਦੀ ਇੱਕ ਦਿਲਚਸਪ ਭਾਵਨਾ ਦੇਖੀ। ਕਹਾਣੀ ਦਾ ਦੂਜਾ ਥੰਮ੍ਹ ਰੈੱਟ ਬਟਲਰ ਇੱਕ ਅਮੀਰ, ਮਨਮੋਹਕ ਪਰ ਬਦਨਾਮ ਆਦਮੀ ਜੋ ਸਕਾਰਲੈਟ ਨੂੰ ਉਸ ਦੀ ਅਸਲੀਅਤ ਵਿੱਚ ਦੇਖਦਾ ਹੈ ਅਤੇ ਉਸ ਨੂੰ ਉਸ ਦੀਆਂ ਸਾਰੀਆਂ ਖਾਮੀਆਂ ਦੇ ਬਾਵਜੂਦ ਪਿਆਰ ਕਰਦਾ ਹੈ। ਸਕਾਰਲੈਟ ਅਤੇ ਰੈਟ ਦਾ ਗੁੰਝਲਦਾਰ ਅਤੇ ਜਨੂੰਨੀ ਰਿਸ਼ਤਾ ਇਸ ਨਾਵਲ ਦੇ ਕੇਂਦਰ ਵਿੱਚ ਹੈ। ਇਹ ਸਿਰਫ਼ ਇੱਕ ਪ੍ਰੇਮ ਕਹਾਣੀ ਨਹੀਂ ਹੈ, ਇਹ ਇੱਕ ਪੂਰੇ ਸੱਭਿਆਚਾਰ, ਅਮਰੀਕਾ ਦੇ ਪੁਰਾਣੇ ਦੱਖਣ ਦੇ ਉਭਾਰ ਅਤੇ ਪਤਨ ਦੀ ਕਹਾਣੀ ਹੈ। ਕਿਤਾਬ ਦੀ ਅਦੁੱਤੀ ਸਫਲਤਾ ਤੋਂ ਬਾਅਦ ਇਹ ਲਾਜ਼ਮੀ ਸੀ ਕਿ ਇਸ 'ਤੇ ਇੱਕ ਫਿਲਮ ਬਣੇ। ਹਾਲੀਵੁੱਡ ਦੇ ਇੱਕ ਬਹੁਤ ਹੀ ਅਭਿਲਾਸ਼ੀ ਨਿਰਮਾਤਾ ਡੇਵਿਡ ਓ ਸੈਲਜ਼ਨਿਕ ਨੇ ਇਸ ਦੇ ਅਧਿਕਾਰ ਖਰੀਦ ਲਏ ਅਤੇ ਇਸ ਤਰ੍ਹਾਂ 1939 ਵਿੱਚ ਸਿਨੇਮਾ ਦੇ ਇਤਿਹਾਸ ਦੀ ਸਭ ਤੋਂ ਵੱਡੀ ਫਿਲਮਾਂ ਵਿੱਚੋਂ ਇੱਕ ਦਾ ਨਿਰਮਾਣ ਸ਼ੁਰੂ ਹੋਇਆ। ਇਸ ਫਿਲਮ ਨੂੰ ਬਣਾਉਣ ਦੀ ਕਹਾਣੀ ਖੁਦ ਇੱਕ ਫਿਲਮ ਤੋਂ ਘੱਟ ਨਹੀਂ ਸੀ। ਸਭ ਤੋਂ ਵੱਡੀ ਚੁਣੌਤੀ ਸੀ ਸਕਾਰਲੈੱਟ ਓਹਾਰਾ ਦੀ ਭੂਮਿਕਾ ਲਈ ਸਹੀ ਅਭਿਨੇਤਰੀ ਨੂੰ ਲੱਭਣਾ। ਸੈਲਜ਼ਨਿਕ ਨੇ ਇੱਕ ਦੇਸ਼-ਵਿਆਪੀ ਟੈਲੈਂਟ ਖੋਜ ਸ਼ੁਰੂ ਕੀਤੀ ਜੋ 2 ਸਾਲਾਂ ਤੱਕ ਚੱਲੀ। ਅਮਰੀਕਾ ਦੀ ਹਰ ਵੱਡੀ ਅਭਿਨੇਤਰੀ Bette Davis, Katharine Hepburn, Joan Crawford ਇਹ ਭੂਮਿਕਾ ਚਾਹੁੰਦੀ ਸੀ। ਲਗਭਗ 1400 ਔਰਤਾਂ ਨੇ ਇਸ ਲਈ ਆਡੀਸ਼ਨ ਦਿੱਤਾ। ਹਜ਼ਾਰਾਂ ਅਮਰੀਕੀ ਅਭਿਨੇਤਰੀਆਂ ਦੇ ਆਡੀਸ਼ਨ ਤੋਂ ਬਾਅਦ ਇੱਕ ਅਜਿਹੀ ਅੰਗਰੇਜ਼ੀ ਅਭਿਨੇਤਰੀ ਨੂੰ ਅਮਰੀਕਾ ਦੀ ਸਭ ਤੋਂ ਮਸ਼ਹੂਰ ਭੂਮਿਕਾ ਲਈ ਆਖਰੀ ਪਲ 'ਤੇ ਕਿਵੇਂ ਅਤੇ ਕਿਉਂ ਚੁਣਿਆ ਗਿਆ? ਰੈੱਟ ਬਟਲਰ ਦੀ ਭੂਮਿਕਾ ਲਈ ਜਨਤਾ ਦੀ ਪਹਿਲੀ ਅਤੇ ਆਖਰੀ ਪਸੰਦ ਕਲਾਰਕ ਗੇਬਲ ਸਨ ਅਤੇ ਉਹਨਾਂ ਨੂੰ ਹੀ ਇਹ ਭੂਮਿਕਾ ਮਿਲੀ, ਪਰ ਸਕਾਰਲੈਟ ਦੀ ਖੋਜ ਜਾਰੀ ਰਹੀ। ਫਿਲਮ ਦੀ ਸ਼ੂਟਿੰਗ ਸ਼ੁਰੂ ਹੋ ਗਈ ਸੀ, ਪਰ ਸਕਾਰਲੈਟ ਅਜੇ ਤੱਕ ਨਹੀਂ ਮਿਲੀ ਸੀ। ਫਿਲਮ ਦੇ ਸਭ ਤੋਂ ਮਸ਼ਹੂਰ ਦ੍ਰਿਸ਼ ਐਟਲਾਂਟਾ ਦਾ ਸੜਨਾ ਨੂੰ ਬਿਨਾਂ ਨਾਇਕਾ ਦੇ ਹੀ ਫਿਲਮਾਇਆ ਗਿਆ। ਇਸ ਦ੍ਰਿਸ਼ ਨੂੰ ਫਿਲਮਾਉਣ ਲਈ ਸੈਲਜ਼ਨਿਕ ਨੇ ਪੁਰਾਣੀਆਂ ਫਿਲਮਾਂ ਦੇ ਕਈ ਸੈੱਟਾਂ ਨੂੰ ਅੱਗ ਲਗਾ ਦਿੱਤੀ। ਇਸ ਦ੍ਰਿਸ਼ ਦੀ ਸ਼ੂਟਿੰਗ ਦੌਰਾਨ ਹੀ ਸੈਲਜ਼ਨਿਕ ਦਾ ਭਰਾ ਉਸ ਨੂੰ ਇੱਕ ਨੌਜਵਾਨ ਅਤੇ ਮੁਕਾਬਲਤਨ ਅਣਜਾਣ ਬ੍ਰਿਟਿਸ਼ ਅਭਿਨੇਤਰੀ ਵਿਵੀਅਨ ਲੇ ਨਾਲ ਮਿਲਾਉਣ ਲਈ ਲਿਆਇਆ ਅਤੇ ਕਿਹਾ, "ਡੇਵਿਡ, ਮੈਂ ਚਾਹੁੰਦਾ ਹਾਂ ਕਿ ਤੁਸੀਂ ਆਪਣੀ ਸਕਾਰਲੈੱਟ ਓਹਾਰਾ ਨੂੰ ਮਿਲੋ।" ਵਿਵੀਅਨ ਲੇ ਦੀਆਂ ਹਰੀਆਂ ਅੱਖਾਂ ਅਤੇ ਉਸ ਦੀ ਸ਼ਖ਼ਸੀਅਤ ਵਿੱਚ ਸਕਾਰਲੈਟ ਵਰਗੀ ਹੀ ਸੀ। ਉਸ ਨੂੰ ਤੁਰੰਤ ਹੀ ਭੂਮਿਕਾ ਮਿਲ ਗਈ। ਫਿਲਮ ਦਾ ਨਿਰਮਾਣ ਬਹੁਤ ਵੱਡੇ ਪੱਧਰ 'ਤੇ ਕੀਤਾ ਗਿਆ ਸੀ। ਇਹ ਉਸ ਸਮੇਂ ਦੀਆਂ ਸਭ ਤੋਂ ਮਹਿੰਗੀਆਂ ਫਿਲਮਾਂ ਵਿੱਚੋਂ ਇੱਕ ਸੀ। ਇਸ ਦੀ ਟੈਕਨੀਕਲਰ ਸਿਨੇਮੈਟੋਗ੍ਰਾਫੀ ਸ਼ਾਨਦਾਰ ਸੀ। ਜਦੋਂ ਇਹ ਫਿਲਮ 1939 ਵਿੱਚ ਰਿਲੀਜ਼ ਹੋਈ ਤਾਂ ਇਹ ਇੱਕ ਇਤਿਹਾਸਕ ਘਟਨਾ ਬਣ ਗਈ। ਇਸ ਨੇ ਸਫਲਤਾ ਦੇ ਸਾਰੇ ਰਿਕਾਰਡ ਤੋੜ ਦਿੱਤੇ ਅਤੇ 10 ਅਕੈਡਮੀ ਅਵਾਰਡ ਜਿੱਤੇ, ਜਿਸ ਵਿੱਚ ਸਰਵੋਤਮ ਫਿਲਮ ਵੀ ਸ਼ਾਮਿਲ ਸੀ। ਹਵਾ ਤੇ ਪਰਛਾਵਾਂ, ਵਿਵਾਦ ਅਤੇ ਵਿਰਾਸਤ। ਗੋਨ ਵਿਦ ਦ ਵਿੰਡ ਸਿਨੇਮਾ ਦੇ ਇਤਿਹਾਸ ਦੀ ਇੱਕ ਮਹਾਨ ਪ੍ਰਾਪਤੀ ਹੈ, ਪਰ ਸਮੇਂ ਦੇ ਨਾਲ ਇਸ ਦੀ ਵਿਰਾਸਤ ਬਹੁਤ ਗੁੰਝਲਦਾਰ ਅਤੇ ਵਿਵਾਦਗ੍ਰਸਤ ਹੋ ਗਈ ਹੈ। ਦੁਨੀਆ ਦੀ ਸਭ ਤੋਂ ਮਸ਼ਹੂਰ ਅਤੇ ਪਿਆਰੀ ਫਿਲਮਾਂ ਵਿੱਚੋਂ ਇੱਕ ਅੱਜ ਇੰਨੀ ਵਿਵਾਦਗ੍ਰਸਤ ਕਿਉਂ ਹੈ ਅਤੇ ਸਾਨੂੰ ਇਸ ਨੂੰ ਅੱਜ ਦੇ ਦ੍ਰਿਸ਼ਟੀਕੋਣ ਤੋਂ ਕਿਵੇਂ ਦੇਖਣਾ ਚਾਹੀਦਾ ਹੈ? ਇਸ ਦਾ ਸਭ ਤੋਂ ਵੱਡਾ ਕਾਰਨ ਹੈ ਇਸ ਦਾ ਪੁਰਾਣੇ ਦੱਖਣ ਅਤੇ ਗੁਲਾਮੀ ਪ੍ਰਥਾ ਦਾ ਰੋਮਾਂਟਿਕ ਚਿਤਰਨ। ਕਿਤਾਬ ਅਤੇ ਫਿਲਮ ਦੋਵੇਂ ਹੀ ਦੱਖਣ ਦੇ ਗੋਰੇ ਲੋਕਾਂ ਦੇ ਨਜ਼ਰੀਏ ਤੋਂ ਕਹਾਣੀ ਦੱਸਦੇ ਹਨ ਅਤੇ ਗੁਲਾਮੀ ਨੂੰ ਇੱਕ ਸੁਭਾਵਿਕ ਅਤੇ ਲਗਭਗ ਸਨੇਹੀ ਪ੍ਰਣਾਲੀ ਵਜੋਂ ਦਰਸਾਉਂਦੇ ਹਨ, ਜਿਸ ਵਿੱਚ ਗੁਲਾਮ ਆਪਣੇ ਮਾਲਕਾਂ ਪ੍ਰਤੀ ਵਫ਼ਾਦਾਰ ਹਨ। ਇਹ ਇਤਿਹਾਸਕ ਤੌਰ 'ਤੇ ਗਲਤ ਅਤੇ ਬਹੁਤ ਹੀ ਸਮੱਸਿਆ ਵਾਲਾ ਹੈ। ਫਿਲਮ ਵਿੱਚ ਕਾਲੇ ਕਿਰਦਾਰਾਂ, ਜਿਵੇਂ ਕਿ ਮੈਮੀ ਅਤੇ ਪੋਰਕ, ਨਸਲੀ ਰੂੜੀਵਾਦੀ ਧਾਰਨਾਵਾਂ ਤੇ ਆਧਾਰਿਤ ਹਨ। ਭਾਵੇਂ ਉਹ ਵਫ਼ਾਦਾਰ ਅਤੇ ਬੁੱਧੀਮਾਨ ਦਿਖਾਏ ਗਏ ਹਨ, ਪਰ ਉਹਨਾਂ ਨੂੰ ਅਧੀਨ ਅਤੇ ਆਪਣੇ ਮਾਲਕਾਂ ਦੀ ਸੇਵਾ ਵਿੱਚ ਹੀ ਖੁਸ਼ ਦਿਖਾਇਆ ਗਿਆ ਹੈ। ਇਸ ਵਿਵਾਦ ਦਾ ਸਭ ਤੋਂ ਵੱਡਾ ਪ੍ਰਤੀਕ ਹੈ Hattie McDaniel, ਜਿਸਨੇ ਮੈਮੀ ਦੀ ਭੂਮਿਕਾ ਨਿਭਾਈ ਸੀ। ਉਸਨੇ ਆਪਣੀ ਅਦਾਕਾਰੀ ਲਈ ਸਰਵੋਤਮ ਸਹਾਇਕ ਅਭਿਨੇਤਰੀ ਦਾ ਅਕੈਡਮੀ ਅਵਾਰਡ ਜਿੱਤਿਆ ਅਤੇ ਉਹ ਇਹ ਸਨਮਾਨ ਹਾਸਲ ਕਰਨ ਵਾਲੀ ਪਹਿਲੀ ਅਫਰੀਕੀ ਅਮਰੀਕੀ ਕਲਾਕਾਰ ਬਣੀ। ਪਰ ਨਸਲੀ ਭੇਦਭਾਵ ਕਾਰਨ ਉਸ ਨੂੰ ਐਟਲਾਂਟਾ ਵਿੱਚ ਫਿਲਮ ਦੇ ਆਪਣੇ ਹੀ ਪ੍ਰੀਮੀਅਰ ਵਿੱਚ ਸ਼ਾਮਿਲ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇੱਥੋਂ ਤੱਕ ਕਿ ਆਸਕਰ ਸਮਾਰੋਹ ਵਿੱਚ ਵੀ ਉਸ ਨੂੰ ਆਪਣੇ ਗੋਰੇ ਸਹਿ ਕਲਾਕਾਰਾਂ ਨਾਲ ਨਹੀਂ, ਬਲਕਿ ਇੱਕ ਵੱਖਰੀ ਮੇਜ਼ 'ਤੇ ਬੈਠਣਾ ਪਿਆ। ਹਾਲ ਹੀ ਦੇ ਸਾਲਾਂ ਵਿੱਚ ਇਸ ਵਿਵਾਦ ਕਾਰਨ ਗੋਨ ਵਿਦ ਦ ਵਿੰਡ 'ਤੇ ਨਵੇਂ ਸਿਰੇ ਤੋਂ ਬਹਿਸ ਛਿੜੀ। 2020 ਵਿੱਚ ਸਟ੍ਰੀਮਿੰਗ ਸੇਵਾ ਨੇ ਇਸ ਨੂੰ ਅਸਥਾਈ ਤੌਰ 'ਤੇ ਆਪਣੇ ਪਲੇਟਫਾਰਮ ਤੋਂ ਹਟਾ ਦਿੱਤਾ ਅਤੇ ਬਾਅਦ ਵਿੱਚ ਇਸ ਨੂੰ ਇੱਕ ਜਾਣ-ਪਛਾਣ ਦੇ ਨਾਲ ਵਾਪਸ ਪਾਇਆ, ਜੋ ਇਸ ਦੇ ਇਤਿਹਾਸਕ ਸੰਦਰਭ ਅਤੇ ਸਮੱਸਿਆ ਵਾਲੇ ਚਿਤਰਣ ਬਾਰੇ ਦੱਸਦੀ ਹੈ। ਅੱਜ ਗੋਨ ਵਿਦ ਦ ਵਿੰਡ ਦੀ ਵਿਰਾਸਤ ਦੋਹਰੀ ਹੈ। ਇੱਕ ਪਾਸੇ ਇਹ ਇੱਕ ਸ਼ਾਨਦਾਰ ਕਹਾਣੀ, ਅਭੁੱਲ ਕਿਰਦਾਰਾਂ ਅਤੇ ਸਿਨੇਮਾ ਦੀ ਇੱਕ ਤਕਨੀਕੀ ਸ਼ਾਹਕਾਰ ਹੈ। ਦੂਜੇ ਪਾਸੇ ਇਹ ਆਪਣੇ ਸਮੇਂ ਦਾ ਇੱਕ ਉਤਪਾਦ ਹੈ ਜਿਸ ਵਿੱਚ ਡੂੰਘੀਆਂ ਨਸਲੀ ਖਾਮੀਆਂ ਹਨ। ਇਹ ਇੱਕ ਸਦਾਬਹਾਰ ਕਲਾਸਿਕ ਹੈ, ਪਰ ਇੱਕ ਖਾਮੀਆਂ ਭਰਿਆ ਕਲਾਸਿਕ ਹੈ। ਤਾਂ ਦੋਸਤੋ, ਇਹ ਸੀ ਗੋਨ ਵਿਦ ਦ ਵਿੰਡ ਦੀ ਕਹਾਣੀ, ਇੱਕ ਗੁਪਤ ਖਰੜੇ ਤੋਂ ਸ਼ੁਰੂ ਹੋ ਕੇ ਇੱਕ ਵਿਸ਼ਵ ਵਿਆਪੀ ਸੱਭਿਆਚਾਰਕ ਵਰਤਾਰੇ ਤੱਕ ਦਾ ਸਫ਼ਰ। ਇਹ ਸਾਨੂੰ ਦੱਸਦੀ ਹੈ ਕਿ ਕਿਵੇਂ ਇੱਕ ਮਹਾਨ ਕਹਾਣੀ ਪੀੜ੍ਹੀਆਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਇਹ ਸਾਨੂੰ ਸਿਨੇਮਾ ਦੀ ਤਾਕਤ ਦਿਖਾਉਂਦੀ ਹੈ ਕਿ ਕਿਵੇਂ ਉਹ ਇਤਿਹਾਸ ਨੂੰ ਸਾਡੀਆਂ ਅੱਖਾਂ ਸਾਹਮਣੇ ਜ਼ਿੰਦਾ ਕਰ ਸਕਦਾ ਹੈ। ਪਰ ਇਹ ਸਾਨੂੰ ਇਹ ਵੀ ਯਾਦ ਦਿਵਾਉਂਦੀ ਹੈ ਕਿ ਕਲਾ ਹਮੇਸ਼ਾ ਉਸ ਸਮੇਂ ਅਤੇ ਸਮਾਜ ਦਾ ਪ੍ਰਤੀਬਿੰਬ ਹੁੰਦੀ ਹੈ ਜਿਸ ਵਿੱਚ ਉਹ ਬਣਾਈ ਜਾਂਦੀ ਹੈ। ਸਾਡਾ ਕੰਮ ਹੈ ਕਿ ਅਸੀਂ ਕਲਾ ਦਾ ਆਨੰਦ ਮਾਣੀਏ, ਪਰ ਨਾਲ ਹੀ ਉਸ ਦੀਆਂ ਖਾਮੀਆਂ ਨੂੰ ਵੀ ਸਮਝੀਏ ਅਤੇ ਉਹਨਾਂ 'ਤੇ ਆਲੋਚਨਾਤਮਕ ਨਜ਼ਰ ਰੱਖੀਏ। ਗੋਨ ਵਿਦ ਦ ਵਿੰਡ ਹਮੇਸ਼ਾ ਇੱਕ ਮਹਾਨ ਪਰ ਵਿਵਾਦਗ੍ਰਸਤ ਕਲਾਸਿਕ ਰਹੇਗੀ ਅਤੇ ਇਹੀ ਚੀਜ਼ ਇਸ ਨੂੰ ਅੱਜ ਵੀ ਇੰਨਾ ਪ੍ਰਸੰਗਿਕ ਬਣਾਉਂਦੀ ਹੈ। ਤੁਹਾਡਾ ਗੋਨ ਵਿਦ ਦ ਵਿੰਡ ਬਾਰੇ ਕੀ ਵਿਚਾਰ ਹੈ? ਕੀ ਤੁਸੀਂ ਕਿਤਾਬ ਪੜ੍ਹੀ ਹੈ ਜਾਂ ਫਿਲਮ ਦੇਖੀ ਹੈ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਸੀਂ ਭਵਿੱਖ ਵਿੱਚ ਵੀ ਅਜਿਹੀਆਂ ਡੂੰਘਾਈ ਵਾਲੀਆਂ ਕਹਾਣੀਆਂ ਜਾਣ ਸਕੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧਿਆਨ ਰੱਖੋ। ਧੰਨਵਾਦ।